ਆਪ ਦੀਨ ਬੇਗਣੇ ਲੈ ਕੇ ਨਾਲ ਗਾਜ਼ੀਆਂ ਨੂੰ ਵੱਲ ਕਿਲੇ ਦੇ, ਕਿਲੇ ਦੇ ਐਲੀ ਨੇ ਨਾਲੇ ਮਾਰਦੇ, ਆਪਦੇ ਵਹੀਰ ਕੱਤ ਕੇ ਬਾਈ ਧਾਰ ਦੇ।
ਬਾਈ ਧਾਰ ਦੇ ਰਲੇ ਕਈ ਰਾਜੇ, ਵਧੇ ਨੇ ਪਹਾੜੀ ਰਾਜੇ ਵੀ ਸੰਗ ਜੋਸ਼ ਦੇ, ਜੋਸ਼ ਦੇ ਦੜਾਉਂਦੇ ਗਾਜ਼ੀ, ਧੂੜ ਉੱਡਦੀ ਆਕਾਸ਼ ਨੂੰ ਤੋਪਾਂ ਰੈਗਲੇ।
ਤੋਪਾਂ ਰੈਗਲੇ ਬੰਦੂਕਾਂ ਤੇ ਜਮੂਰੇ, ਤੋਪਾਂ ਰੈਗਲੇ, ਰੈਗਲੇ ਬੰਦੂਕਾਂ ਤੇ ਜਮੂਰੇ, ਹੱਥਾਂ 'ਚ ਪਲੀਤੇ ਬਾਲ ਕੇ, ਬਾਲ ਛੱਡ ਕੇ, ਛੱਡ ਕੇ ਘਰਾਂ ਦੇ ਵਿੱਚ ਬੇਗਮਾਂ ਪਹੁੰਚ ਗਏ ਲੜਨ ਵਾਸਤੇ ਅੱਗੋਂ ਸੂਰਮੇ।
ਅੱਗੋਂ ਸੂਰਮੇ ਗੁਰਾਂ ਦੇ ਗੱਜਦੇ, ਅੱਗੋਂ ਸੂਰਮੇ, ਸੂਰਮੇ ਗੁਰਾਂ ਦੇ ਗੱਜਦੇ, ਨਗਾਰਿਆਂ ਤੇ ਚੋਟਾਂ ਲਾਵਦੇ, ਤੀਰ ਛੱਡਦੇ, ਛੱਡਦੇ ਨਿਸ਼ਾਨਿਆਂ ਨੂੰ ਟੁੱਕ ਕੇ, ਵੈਰੀਆਂ ਦੇ ਸੀਨੇ ਪਾੜਦੇ, ਵੈਰੀ ਡਿੱਗਦੇ।
ਵੈਰੀ ਡਿੱਗਦੇ ਮੈਦਾਨ ਫੱਟ ਖਾਏ ਕੇ, ਵੈਰੀ ਡਿੱਗਦੇ, ਡਿੱਗਦੇ ਮੈਦਾਨ ਫੱਟ ਖਾਏ ਕੇ, ਸਿੰਘਾਂ ਨਾਲ ਮੱਥਾ ਲਾਏ ਕੇ ਪਛਤਾਵਦੇ, ਤਾਵਦੇ ਨਾ ਪੇਸ਼ ਕੋਈ ਚੱਲਦੀ, ਜੁੱਧ ਦਾ ਮੈਦਾਨ ਮੱਲਦੀ ਫੌਜ ਗੁਰਾਂ ਦੇ।
ਫੌਜ ਗੁਰਾਂ ਦੀ ਕਦੇ ਨਾ ਟਲਦੀ, ਵੈਰੀਆਂ ਨੂੰ ਜਾਵੇ ਠੱਲਦੀ, ਇਸ ਗੱਲ ਦੀ, ਗੱਲ ਦੀ ਨਿਸ਼ਾ ਜਦ ਹੋਈ, ਸਿੰਘਾਂ ਤਾਈਂ ਔਖਾ ਜਿੱਤਣਾ ਪਿੱਛੇ ਨੱਠਦੇ।
ਪਿੱਛੇ ਨੱਠਦੇ ਨੇ ਆਏ ਪਰੇ ਹਟ ਕੇ, ਪਲਾਂ ਵਿੱਚ ਹਾਰੇ ਹੌਸਲੇ ਦੀਨ ਬੇਗਣੇ, ਬੇਗਣੇ ਪਰਤ ਜਾਣਾ ਚਾਹਿਆ, ਸਿੰਘਾਂ ਕੋਲੋਂ ਹਾਰ ਮੰਨ ਕੇ, ਜਿਹੜਾ ਬੰਨ੍ਹ ਕੇ।
ਜਿਹੜਾ ਬੰਨ੍ਹ ਕੇ ਸੀ ਆਖਦਾ ਲਿਆਊਂਗਾ, ਜਿਹੜਾ ਬੰਨ੍ਹ ਕੇ, ਬੰਨ੍ਹ ਕੇ ਸੀ ਆਖਦਾ ਲਿਆਊਂਗਾ, ਪਿੱਛੇ ਵੱਲ ਜਾਂਦਾ ਹਟ ਕੇ, ਹਟ ਕੇ, ਹਟ ਕੇ, ਜਿੱਤਿਆ ਮੈਦਾਨ ਬੈਂਕੀਆ ਸਿੰਘਾਂ ਡਟ ਕੇ।